ਇਹਨੂੰ ਫੋਨ ਆਊ ਵੋਕੀ ਟਾਕੀ ਤੇ। ਆਹ ਦੇਖੋ, ਕੱਲੇ ਕੱਲੇ ਦਾ ਇਹ ਕੰਡਾ ਕਰਨ, ਇੱਧਰਲਾ ਚੱਕੂ ਪਹਿਲਾਂ, ਚੱਕਦਾ ਤੇ ਘੋੜਾ ਕਿਵੇਂ ਉੱਠ ਖੜੇ। ਕਿੱਡੀ ਮਸ਼ੀਨ ਆ ਦੇਖ ਲਓ ਕੰਟੇਨਰ ਯਾਰਡ ਵਾਲੀ। ਹੁਣ ਇਹਦਾ ਵੇਟ ਹੋ ਜੂ ਮਗਰਲੇ ਦਾ। ਫਿਰ ਇਹਨੇ ਮਗਰਲਾ ਉਹ ਮੂਹਰਲਾ ਰੱਖ ਕੇ ਕੀ ਕਰਨਾ, ਫਿਰ ਇਹ ਮਗਰਲੇ ਦਾ ਕੰਡਾ ਮਗਰਲੇ ਨੂੰ ਚੱਕੂਗਾ। ਆਹ ਪਿਆ ਪਿਆ ਏਪੀ ਜੋਸ਼ੀ ਤੇ ਦੇਖੋ ਕੜਮੱਸਾ, ਬਾਹਰ ਨਿਕਲਣ ਵਾਲੀਆਂ ਗੱਡੀਆਂ ਖੜੀਆਂ ਨੇਗੀਆਂ, ਇੱਧਰ ਅੰਦਰ ਵੜਨ ਵਾਲੀਆਂ ਗਾਹ ਪਿਆ। ਆਹੀ ਟਾਈਮ ਬੜਾ ਲੱਗਦਾ ਇਹਨੂੰ। ਉਹਨਾਂ ਨੇ ਉਹਦਾ ਪਹਿਲਾਂ ਕੰਡੇ ਦਾ ਕੰਡਾ ਲਿਖਣਗੇ, ਇਹਦਾ ਵਜਨ ਕਰਨਗੇ ਤੇ ਉਸ ਤੋਂ ਬਾਅਦ ਫਿਰ ਕੀ ਕਰਨਾ ਇਹਨਾਂ ਨੇ, ਇਹਨੂੰ ਰੱਖ ਕੇ ਇਹਨੇ ਆ ਮਗਰਲਾ ਚੱਕਣਾ ਵਾ। ਇਹ ਉਹ ਪਤੰਦਰ ਵੋਕੀ ਟਾਕੀ ਤੇ ਉਹਨੂੰ ਮੈਸੇਜ ਆ ਗਿਆ ਵੀ ਰੱਖ ਦੇ। ਹੁਣ ਇਹਨੇ ਪੈਕ ਕਰਕੇ ਇੱਧਰ ਲਿਆ ਕੇ ਮਗਰ ਦੀ ਮਗਰ ਗੱਡੀਆਂ ਲੱਗੀ ਜਾਂਦੀਆਂ ਨੇ, ਉੱਧਰੋਂ ਭਰ ਭਰ ਕੇ ਆਈ ਜਾਂਦੀਆਂ ਨੇ ਇੱਧਰੋਂ। ਇਹ ਪੋਰਟ ਤੇ ਜਾਂਦੇ ਨੇ। ਆਹ ਜਿਹੜਾ ਇਹ ਆ, ਇਹ ਪੋਰਟ ਦੇ ਵਿੱਚੋਂ ਆਇਆ ਡਰੰਮਾਂ ਵਾਲਾ, ਲੁੱਕ ਵਾਲਾ। ਜਿਹੜੇ ਆ ਨੇਗੇ, ਇਹ ਅੰਦਰੋਂ ਖਾਲੀ ਸਮੁੰਦਰੀ ਜਹਾਜ਼ਾਂ ਤੇ ਛੱਡਣ ਜਾਣਗੇ ਪੋਰਟ 'ਚ। ਇਹ ਉੱਥੇ ਛੱਡ ਆਉਣਗੇ, ਸਮੁੰਦਰੀ ਜਹਾਜ਼ 'ਚ ਵਗ ਜਾਣਗੇ ਜਿਹੜੇ ਦੇ ਜਾਣਾ ਹੋਊ। ਜਿਹੜੇ ਆ ਨੇ ਭਰ ਭਰ ਕੇ ਆਈ ਜਾਂਦੇ ਤੇ ਕਿੱਡੀ ਮਸ਼ੀਨ ਆ। ਬਾਹਲੀ ਕਟਾਈ ਬਾਹਲੀ ਖਤਰਨਾਕ ਹੈ ਇਹਦੀ। ਕਟਾਈ ਬਾਹਲੀ ਹੈ ਜੀ ਭਾਈ। ਹੁਣ ਜਿਹੜੇ ਆ ਜਾਂਦੇ ਨੇ ਅੰਦਰ ਖਾਲੀ ਹੋਏ ਪਏ ਨੇ ਡਰੰਮ, ਇਹਨਾਂ ਚੋਂ ਲੁੱਕ ਵਾਲੇ ਲਾਹ ਲਏ, ਸਮੁੰਦਰੀ ਜਹਾਜ਼ਾਂ ਤੇ ਰੱਖ, ਉੱਥੇ ਛੱਡ ਆਉਣੇ ਪੋਰਟ ਤੇ, ਉੱਥੇ ਸਮੁੰਦਰੀ ਜਹਾਜ਼ਾਂ 'ਚ ਰੱਖ ਕੇ ਅੱਗੇ ਵਗ ਜਾਣ। ਜਿਹੜੇ ਆ ਆਈ ਜਾਂਦੇ ਨੇ ਇਹਨਾਂ ਅੰਦਰ ਆ ਮਸ਼ੀਨ ਇਹਨਾਂ ਨੂੰ ਲਾਹ ਦੇਣਾ। ਜੇ ਕਟਾਈ ਬਾਹਲੀ ਤਕੜੀ ਹੈ ਇਹਦੀ। ਹੁਣ ਇਹਨੂੰ ਲਿਆ ਕੇ ਮੂਹਰਲਾ ਚੱਕ ਕੇ ਮਗਰਲੇ ਦਾ ਕੰਡਾ ਹੋ ਗਿਆ। ਹੁਣ ਇਹਨੇ ਕੀ ਕਰਨਾ, ਮਗਰਲਾ ਆ ਕੇ ਚੱਕਣਾ ਗਾ ਤੇ ਮੂਹਰਲੇ ਦਾ ਵਜਨ ਜੋਖਣਾ। ਆ ਗਿਆ ਨਾ ਵੇਖ। ਹੁਣ ਇਹਨੂੰ ਚੱਕੂਗਾ ਮਗਰਲੇ। ਕੱਲੇ ਕੱਲੇ ਕੰਟੇਨਰ ਦਾ ਉਹ ਕਰਦੇ ਨੇ, ਵਜਨ ਜੋਖਦੇ ਨੇ। ਉਹ ਕੁੜੀ ਜਾਵਿਆ ਇਹਦਾ ਕਰਨਾ ਡੱਬੇ ਦਾ। ਕੰਟੇਨਰ ਯਾਰਡ ਦਾ ਪੂਰਾ। ਆ ਭਰਨ ਜਾਣ ਨੂੰ ਖੜੀ ਆ, ਤਾਂ ਪੋਰਟ ਤੇ ਜਾਣ ਨੂੰ ਖੜਿਆ ਸਮੁੰਦਰੀ ਜਹਾਜ਼ਾਂ 'ਚ। ਹੁਣ ਦੇਖਿਓ, ਉਹਨੇ ਅੱਗੇ ਕਰ ਲਿਆ, ਅੱਗੇ ਕਰਕੇ ਲੈ ਗਿਆ, ਦੋਨਾਂ ਦਾ ਕੰਡਾ ਹੋ ਗਿਆ। ਹੁਣ ਇਹਦਾ ਚੱਕੂਗਾ। ਪਹਿਲਾਂ ਡਬਲ ਦਾ ਕੰਡਾ ਕਰ ਲੈਂਦੇ ਨੇ ਪਿੱਛੇ ਦਾ, ਫਿਰ ਇੱਕ ਚੱਕ ਕੇ ਕੰਡਾ ਕਰ ਲੈ। ਠੀਕ ਹੈ, ਹੁਣ ਇਹਨੂੰ ਪਹਿਲਾਂ ਇਹਨੂੰ ਮੂਹਰਲੇ ਨੂੰ ਚੱਕ ਕੇ ਕੰਡਾ ਕਰਨਗੇ, ਮਗਰਲੇ ਦਾ ਫਿਰ ਦੋਨੇ ਰੱਖ ਕੇ ਜਿਹੜਾ ਇਹਨਾਂ ਦਾ ਘਟਾਓ ਕਰਕੇ ਤੇ ਦੂਏ ਦਾ ਉਹ ਲਾ ਲੈਣਗੇ ਗੈਸ। ਚੱਕ ਲੈਣੇ ਹੁਣ ਮਸ਼ੀਨ ਨੇ, ਦੇਖੋ।
ਇਹ ਉਹ ਲੌਕ ਜਿਹੇ ਪੈ ਜਾਂਦੇ ਨੇ ਉੱਤੇ, ਉਹ ਪੈ ਗਏ, ਪੈ ਗਏ ਲੌਕ, ਪੈ ਗਏ ਲੌਕ, ਚੱਕ ਲਾ। ਸਾਰੀ ਗੱਡੀ ਹੋਈ ਤਾਂ ਚੱਕ। ਐਂ ਕਰਦਾ ਇੱਥੇ ਸਿਸਟਮ ਚੱਲਦਾ, ਪੂਰਾ ਗਾਹ ਪਿਆ ਹੋਇਆ ਅੱਜ ਤਾਂ ਏਪੀ ਜੋਸ਼ੀ 'ਚ। ਆ ਦੇਖੋ, ਕੋਈ ਭਰਨ ਨੂੰ ਖੜਾ, ਉਹ ਘੁਮਾ ਕੇ ਉਹ ਗੱਡੀ ਭਰਨ ਜਾਣ ਨੂੰ ਖੜੀ ਆ, ਬਾਹਰੇ ਜਾਣ ਨੂੰ ਖੜੀ ਆ, ਆ ਕੰਡਾ ਕਰਾਉਣ ਨੂੰ ਖੜੀਆਂ ਨੇ। ਆ ਇੱਧਰ ਜਾਮ ਲੱਗਿਆ ਪਿਆ, ਹੁਣ ਦਿਖਾਉਣਾ ਮੈਂ। ਆਹ ਪੋਰਟ ਦੇ ਅੰਦਰ ਸਮੁੰਦਰੀ ਜਹਾਜ਼ਾਂ ਤੋਂ ਲਾਹ ਕੇ ਡੱਬੇ ਲੈ ਕੇ ਆਏ ਨੇ। ਉਹ ਸਮੁੰਦਰੀ ਜਹਾਜ਼ਾਂ ਦੇ ਜਾਣ ਨੂੰ ਕੰਡੇ ਖੜੇ ਨੇ। ਉਹ ਭਰਾਵਾ ਕਿੱਧਰ ਦੀ ਲੰਘੀ ਐ ਜੀ? ਬੱਚੀ ਨਾ ਦੇ ਜੀ, ਇਹਨਾਂ ਦਾ ਵੈਸੇ ਕੰਮ ਹੁੰਦਾ। ਆਹ ਗੱਡੀਆਂ ਭਰਨ ਆਈਆਂ ਨੇ ਗੀਆਂ, ਆਹ ਭਰਨ ਆਈਆਂ ਵੀਆਂ ਨੇ। ਇੱਧਰ ਆ ਭਰੀਆਂ ਖੜੀਆਂ ਨੇ। ਸਾਡੀ ਗੱਡੀ ਵੀ ਉੱਧਰ ਭਰੀ ਖੜੀ ਹੈਗੀ। ਜਿਹੜੀਆਂ ਭਰ ਕੇ ਆਉਂਦੀਆਂ ਨੇ, ਕੰਡਾ ਕਰਾ ਕੇ ਇੱਧਰ ਪਾਰਕਿੰਗ 'ਚ ਲੱਗ ਜਾਂਦੀਆਂ ਨੇ, ਉਹ ਖੜੀ ਆ ਸਾਡੀ ਗੱਡੀ ਨੂੰ 3 ਦਿਨ ਹੋ ਗਏ ਭਰੀ ਖੜੀ ਨੂੰ। ਜਿਹੜੀ ਆਹ ਕੰਡਾ, ਇਹ ਲੁੱਕ ਵਾਲੀਆਂ ਗੱਡੀਆਂ ਦਾ ਕੰਡਾ ਹੁੰਦਾ ਗਾ। ਜਿਵੇਂ ਆ ਭਰ ਕੇ ਆ ਕੰਡਾ ਕਰਾ ਕੇ ਨਾ ਇੱਥੇ ਪਾਰਕਿੰਗ 'ਚ ਲਾ ਦੇਣੀ ਆ। ਬਸ ਇੰਨਾ ਕੁ ਕੰਮ ਆ ਇੱਥੇ। ਆਪਾਂ ਨੂੰ ਫੋਲੋ ਕਰ ਲਿਓ ਦੱਬ ਕੇ ਮੇਰਾ ਭਰਾ ਜੀ। ਇਹ ਹੈ ਏਪੀ ਅਰਵਿੰਦ ਜੋਸ਼ੀ। ਦੇਖੋ ਕਿੰਨਾ ਗਾਹ ਪਿਆ ਹੋਇਆ ਗੱਡੀਆਂ ਦਾ। ਆਹ ਗੱਡੀਆਂ ਪੋਰਟ ਤੇ ਜਾਣ ਨੂੰ ਖੜੀਆਂ ਨੇ, ਆਹ ਖਾਲੀ ਕੰਟੇਨਰ ਨੇ, ਆਹ ਭਰੀਆਂ ਖੜੀਆਂ ਨੇ। ਫੁੱਲ ਗਾਹ ਪੈ ਗਿਆ ਟਾਈਮ ਤਾਂ, ਆਥਣ ਟਾਈਮ ਤਾਂ ਪੂਰਾ ਗਾਹ ਪੈਂਦਾ ਇੱਥੇ। ਇਹ ਆਹ ਕੰਡਾ ਕਰਾਉਣ ਨੂੰ ਖੜੀਆਂ ਨੇ। ਆ ਵੀ ਆਹ ਲੁੱਕ ਆਈ ਆ ਪੋਰਟ ਦੇ ਉੱਤੋਂ, ਸਮੁੰਦਰੀ ਜਹਾਜ਼ ਇਹ ਭਰ ਕੇ ਲੈ ਕੇ ਆਏ ਨੇ। ਆਹ ਸਮੁੰਦਰੀ ਜਹਾਜ਼ ਤੇ ਕੰਟੇਨਰ ਰੱਖੇ ਜਾਂਦੇ ਨੇ। ਉਹ ਵੱਡਾ ਹਰਾ ਜੁਗਾੜ ਜਿਹਾ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਕੰਟੇਨਰ ਚੱਕਦਾ ਉਹ। ਉਹ ਦੇਖਿਓ, ਉਹ ਕੰਟੇਨਰ ਚੱਕਦਾ ਉਹ ਭੈਣ ਦਾ। ਉਹ ਇੱਕ ਇੱਕ ਜਿਵੇਂ ਆਹ ਦੋ ਡਬਲ ਕੰਟੇਨਰ, ਇੱਕ ਇੱਕ ਕੰਟੇਨਰ ਦਾ ਕੰਡਾ ਕਰਾਉਂਦੇ ਨੇ। ਹੁਣ ਦੇਖਿਓ, ਇੱਕ ਕੰਟੇਨਰ ਦਾ ਕੰਡਾ ਹੁੰਦਾ। ਦੇਖੋ ਕਿੱਡੀ ਵੱਡਾ, ਉਧਰ ਕਾਰ ਫਸੀ ਖੜੀ ਆ, ਕਾਰ ਨੂੰ ਰਾਹ ਨਹੀਂ ਹੈਗਾ ਲੰਘਣ ਨੂੰ। ਇੱਧਰ ਦੀ ਆ ਜਾ, ਇੱਧਰ ਦੀ ਆ ਜਾ। ਇੱਧਰ ਉਹ ਉੱਧਰ ਦੀ ਜਾਂਦੀਆਂ ਨੇ ਬਾਹਰੇ ਗੱਡੀਆਂ। ਪੂਰਾ ਗਾਹ ਹੋ ਗਿਆ। ਦੇਖੋ, ਐ ਚੱਕੂ ਇਹ ਗੱਡੀ ਕੱਲੇ ਕੱਲੇ ਕੰਟੇਨਰ ਦਾ ਕੰਡਾ ਕਰਾਉਣਗੇ। ਦੇਖੋ, ਇਹ ਉਹ ਪਾ ਲਈ ਉਹਦੇ ਵਿੱਚ, ਪਾ ਕੇ ਹੁਣ ਇਹ ਕੱਲੇ ਕੰਟੇਨਰ ਦਾ ਕੰਡਾ ਕਰਾਉਣਗੇ।
ਉਹ ਲਹਿ ਗਿਆ, ਹੁਣ ਕੋਈ ਹੋਰ ਗੱਡੀ ਚੜੂਗੀ ਇੱਧਰੋਂ ਆ ਕੇ। ਕੋਈ ਗੱਡੀ ਚੜ੍ਹਨ ਚੁੜ੍ਹਨ ਵਾਲੀ ਹੈਗੀ ਆ? ਦੇਖਾਂ, ਆਹ ਆ ਗਈ, ਆਹ ਗੱਡੀ ਚੜੂਗੀ ਤਾਂ। ਹੁਣ ਇਹਦੇ ਵੀ ਦੋ ਕੰਟੇਨਰ ਨੇ, ਇਹਦੇ ਵੀ ਕੱਲੇ ਕੱਲੇ ਕੰਟੇਨਰ ਦਾ ਚੱਕੂਗਾ ਉਹ, ਤੇ ਇੱਕ ਇੱਕ ਦਾ 50 ਕਰਨਗੇ। ਚੱਕਤੀ ਮਸ਼ੀਨ ਜੀ, ਦੇਖੋ। ਮੈਂ ਖੜਾ ਹੋ ਕੇ ਡਰਾਈਵਰ ਉਤਰੂਗਾ, ਫਿਰ ਅੰਦਰੋਂ ਇਹਨੂੰ ਵਾਕੀ ਟਾਕੀ ਤੇ ਮੈਸੇਜ ਆਊਗਾ ਤੇ ਫਿਰ ਚੱਕੂਗਾ।